ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਇੱਕ ਫਕੀਰ ਆਇਆ, ਸੈਯਦ ਖਾਂ ਜਾਨੀ। ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਭਗਤੀ ਕਰਦਾ ਹੈ। ਅੱਛਾ, ਮਾਲਕ ਦੀ ਯਾਦ ਵਿੱਚ ਰਹਿੰਦਾ ਹੈ ਤੇ ਲੱਭਦਾ ਰਹਿੰਦਾ ਵੀ ਕੋਈ ਐਸਾ ਗੁਰਮੁਖ ਮਿਲ ਜਾਏ, ਕੋਈ ਐਸਾ ਮਹਾਤਮਾ ਮਿਲ ਜਾਏ, ਕੋਈ ਐਸਾ ਅਵਤਾਰ ਮਿਲ ਜਾਏ, ਕੋਈ ਰੱਬੀ ਰੂਹ ਮਿਲ ਜਾਏ ਜਿਹੜੀ ਮੈਨੂੰ ਉਸ ਮਾਲਕ ਤੱਕ ਮਿਲਾ ਦੇ। ਲੱਭਦਾ ਰਹਿੰਦਾ ਹੈ। ਸਾਧ ਸੰਗਤ ਜੀ, ਹਰ ਇੱਕ ਬੰਦਾ ਆਪਣੇ ਫਿਊਚਰ ਦੀ, ਆਪਣੀ ਮੰਜ਼ਿਲ ਦੀ ਭਾਲ ਕਰਦਾ ਹੈ, ਪਰ ਕੋਈ ਵਿਰਲੇ ਬੰਦੇ ਹੁੰਦੇ ਨੇ ਜਿਹੜੇ ਮਾਲਕ ਦੀ ਭਾਲ ਕਰਦੇ ਨੇ, ਮਾਲਕ ਨੂੰ ਲੱਭਦੇ ਨੇ। ਉਹ ਕਹਿੰਦੇ ਸੈਯਦ ਖਾਂ ਜਾਨੀ ਵਰਾਗ ਲੱਗਿਆ ਹੋਇਆ, ਅੰਦਰੋਂ ਵਰਾਗ ਛਿੜਦਾ ਵੀ ਕਿਹੜਾ ਵੇਲਾ ਹੋਵੇ ਮੈਂ ਆਪਣੇ ਮਾਲਕ ਨੂੰ ਮਿਲ ਲਾਂ। ਕੋਈ ਬੰਦਾ ਹੋਵੇ, ਕੋਈ ਗੁਰਮੁਖ ਹੋਵੇ, ਕੋਈ ਮਹਾਂਪੁਰਖ ਹੋਵੇ, ਮੈਨੂੰ ਮਿਲਾ ਦੇ। ਅਰਦਾਸਾਂ ਕਰਦਾ। ਹੁਣ ਕੌਣ ਮਿਲਾਵੇ? ਪਰ ਤੜਫ ਬੜੀ ਏ। ਇੱਕ ਗੱਲ ਇਹ ਵੀ ਨਾਲ ਯਾਦ ਰੱਖਿਓ, ਜਿਹੜੇ ਬੰਦੇ ਨੂੰ ਸਿਮਰਨ ਕਰਨ ਦੀ ਭੁੱਖ ਲੱਗਦੀ ਏ, ਪੰਜ ਪੰਜ ਜਪਜੀ ਸਾਹਿਬ, ਦਸ ਦਸ ਜਪਜੀ ਸਾਹਿਬ ਗੁਰਦੁਆਰੇ ਜਾਣ ਦੀ ਭੁੱਖ ਲੱਗਦੀ, ਉਹਨੂੰ ਇਹ ਹੈ ਵੀ ਮੈਂ ਮਹਾਰਾਜ ਸਾਹਿਬ ਦੇ ਦਰਸ਼ਨ ਕਰਨੇ, ਮੈਂ ਮਾਲਕ ਨੂੰ ਮਿਲਣਾ ਹੈ। ਸਾਧ ਸੰਗਤ, ਜਿਹਨੇ ਤੜਫ ਲਾਈ ਏ ਨਾ, ਤੁਰਿਆ ਰਹੀਂ ਇਸ ਰਾਹ ਤੇ, ਇੱਕ ਦਿਨ ਤੜਫ ਬੁਝਾਉਣ ਵਾਲਾ ਵੀ ਆਏਗਾ। ਇਹ ਨਹੀਂ ਆਏਗਾ ਨਹੀਂ, ਆਏਗਾ ਤੜਫ ਬੁਝਾਉਣ ਵਾਲਾ, ਪਰ ਤੂੰ ਤੁਰਿਆ ਰਹਿ। ਸੈਯਦ ਖਾਂ ਜਾਨੀ ਮਿਲ ਜਾਏ ਕੋਈ, ਲੱਗੀ ਹੋਈ ਸੀ ਉਹਦੀ। ਸਾਧ ਸੰਗਤ ਜੀ, ਜਦੋਂ ਮਾਲਕ ਦੇ ਚਰਨਾਂ ਨਾਲ ਲੱਗ ਜਾਏ ਨਾ, ਅਸੀਂ ਲੋਕ ਕਈ ਵਾਰ ਕਹਿੰਦੇ ਆ ਨਾ, ਸਾਡਾ ਗੁਰਦੁਆਰੇ ਜਾਣ ਨੂੰ ਦਿਲ ਨਹੀਂ ਕਰਦਾ, ਸਾਡਾ ਸੰਗਤ ਵਿੱਚ ਮਨ ਨਹੀਂ ਟਿਕਦਾ, ਸਾਡਾ ਸੰਗਤ ਵਿੱਚ ਬਹਿਣ ਨੂੰ ਦਿਲ ਨਹੀਂ ਕਰਦਾ। ਇਹ ਪਤਾ ਕਿਉਂ ਨਹੀਂ ਕਰਦਾ? ਅਜੇ ਮਹਾਰਾਜ ਨਾਲ ਸਾਡਾ ਪ੍ਰੇਮ ਨਹੀਂ ਪਿਆ। ਜਿੱਦਣ ਲੱਗ ਗਈ ਫੇਰ ਨਹੀਂ ਪ੍ਰੇਮ ਲੁਕਣਾ, ਫੇਰ ਤੂੰ ਰੋਜ਼ ਗੁਰਦੁਆਰੇ ਆਏਗਾ, ਘਰਦਿਆਂ ਨੇ ਕਹਿਣਾ, ਰਿਸ਼ਤੇਦਾਰਾਂ ਸਾਕ ਸੰਬੰਧੀਆਂ ਰੁਕ ਜਾ, ਤੂੰ ਕਹਿਣਾ ਹੁਣ ਨਹੀਂ। ਲੱਗਣ ਦੀ ਦੇਰ ਏ। ਸਾਧ ਸੰਗਤ ਤਰਲੇ ਲਿਆ ਕਰੋ, ਮਹਾਰਾਜ ਤੇਰੇ ਚਰਨਾਂ ਨਾਲ ਲੱਗ ਜੇ ਸਾਡੀ। ਆਪਣੀ ਲਿਵ ਆਪੇ ਲਾਏ, ਲਾਉਂਦਾ ਆਪੇ, ਪਰ ਉਹਦੇ ਦਰ ਤੇ ਤਰਲਾ ਕਰਨਾ ਪੈਂਦਾ, ਲੱਭਦੇ ਰਹਿਣਾ ਚਾਹੀਦਾ। ਉਹ ਸੈਯਦ ਖਾਂ ਜਾਨੀ ਕਹਿੰਦੇ ਮਿਲਣਾ ਚਾਹੁੰਦਾ ਰੱਬ ਨੂੰ। ਕਿਸੇ ਨੇ ਦੱਸ ਪਾਤੀ, ਕਹਿੰਦੇ ਜੇ ਰੱਬ ਨੂੰ ਮਿਲਣਾ ਹੈ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ, ਜਾ ਉਹਨਾਂ ਦੇ ਚਰਨਾਂ 'ਚ ਚਲਿਆ ਜਾ, ਰੱਬ ਨੂੰ ਮਿਲਾ ਦੇਣਗੇ। ਕਹਿੰਦਾ ਅੱਛਾ, ਮਿਲ ਮਿਲ ਜੇਗਾ ਜਾਨੀ, ਮਹਾਰਾਜ ਮਿਲ ਜਾਣਗੇ, ਰੱਬ ਪਰਮਾਤਮਾ ਮਿਲ ਜੇ? ਕਹਿੰਦੇ ਮਿਲ ਜੇਗਾ। ਅੱਛਾ, ਇੰਨਾ ਰੰਗ ਚੜ ਗਿਆ, ਐਡਾ ਮਸਤ ਹੋ ਗਿਆ ਮਾਲਕ ਦੇ ਪਿੱਛੇ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਗਿਆ, ਮਹਾਰਾਜ ਦੇ ਦਰਬਾਰ 'ਚ ਗਿਆ, ਦਰਵਾਜ਼ੇ ਦੇ ਅੱਗੇ ਬੈਠਾ ਹੈ, ਮਸਤ ਹੋਇਆ, ਇੱਕੋ ਗੱਲ ਬੋਲੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ, ਐਂ ਹੀ ਬੋਲੀ ਜਾਂਦਾ।
ਅੱਛਾ, ਉਹ ਵੇਖਦੇ ਨੇ ਕੌਣ ਹੈ, ਕਿੱਥੋਂ ਆਇਆ, ਫਾਟੇ ਹੁੰਦੇ ਬਸਤਰ ਪਾਏ, ਨਾ ਕੁਛ ਖਾਣ ਦੀ ਨਾ ਪੀਣ ਦੀ ਸੁੱਧ ਬੁੱਧ ਨਹੀਂ। ਸਾਧ ਸੰਗਤ ਜੀ, ਸੀਨੇ ਖਿੱਚ ਜਿਨ੍ਹਾਂ ਦੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਨੈਣਾ ਵਾਲਿਆਂ ਲੈਣੀ ਕੀ ਨੀਂਦਰ, ਉਹ ਦਿਨੇ ਰਾਤ ਪਿਆ ਬਹਿੰਦੇ। ਦਿਨ ਰਾਤ ਟਿਕ ਟਕੀ ਲੱਗੀ ਵੀ ਕਦੋਂ ਮਾਲਕ ਆਏ। ਸਾਧ ਸੰਗਤ ਜੀ, ਸਾਡੇ ਵਾਂਗੂ ਜਿਹੜੇ ਪਿਆਰ ਕਰਨ ਵਾਲੇ ਨੇ ਨਾ, ਰੱਬ ਦੇ ਫਕੀਰ ਨੇ, ਭਗਤ ਨੇ, ਸਿੱਖ ਨੇ, ਸਾਡੇ ਵਾਂਗੂ ਮਤਲਬੀ ਪਿਆਰ ਨਹੀਂ ਕਰਦੇ। ਅਸੀਂ ਕਹਿੰਦੇ ਆਹ ਹੋ ਜੇ ਐਦਾਂ ਕਰਾਂਗੇ, ਆਹ ਹੋ ਜੇ ਐਦਾਂ ਕਰਾਂਗੇ। ਰੱਬ ਦੇ ਪਿਆਰੇ ਕਹਿੰਦੇ ਆਵੇਂ ਨਾ ਆਵੇਂ, ਸਾਨੂੰ ਨਹੀਂ ਮਤਲਬ, ਤੇਰੀ ਯਾਦ 'ਚ ਬਹਿਣਾ, ਬੈਠੇ ਆ ਬਸ। ਗੁਰਮੁਖੋ, ਇੱਥੇ ਸਾਨੂੰ ਜਾਨਵਰਾਂ ਵੱਲ ਵੇਖ ਕੇ ਉਹ ਚਕੋਰ ਨਹੀਂ, ਚਕੋਰ ਨੂੰ ਕਿਹਾ ਕਿਸੇ ਤੂੰ ਸੁਣ ਯਾਰਾ, ਤੂੰ ਚੰਨ ਦੇ ਨਾਲ ਕਾਹਦਾ ਪ੍ਰੇਮ ਪਾਇਆ, ਚੰਨ ਚੰਨ ਦਿਨ ਰਾਤ ਫਿਰੇ ਪੁਕਾਰਦੀ, ਖਬਰ ਲੈਣ ਨਾ ਤੇਰੀ ਇੱਕ ਵਾਰ ਆਇਆ। ਅੱਗੋਂ ਚਕੋਰ ਨੇ ਕਿਹਾ ਵੇ ਤੂੰ ਸੁਣ ਭੈੜਿਆ, ਤੂੰ ਨਾ ਪ੍ਰੇਮ ਦੀ ਸਾਰ ਜਾਣੇ, ਅਸੀਂ ਆਪਣੀ ਲੱਗੀ ਨਿਭਾ ਦੇਣੀ, ਚੰਨ ਯਾਰ ਜਾਣੇ ਆਵੇ ਨਾ ਜਾਣੇ। ਮੈਨੂੰ ਨਹੀਂ ਉਹ ਆਵੇ ਨਾ। ਕਹਿੰਦੇ ਰੋਜ਼ ਨਿਕਲ ਕੇ ਬਹਿ ਜਾਂਦੇ। ਚਕੋਰ ਨੂੰ ਆਖਿਆ, ਚੰਦਰਮਾ ਕਦੇ ਤੇਰੀ ਸਾਰ ਵੀ ਨਹੀਂ ਲੈਣਾ? ਕਹਿੰਦੇ ਨਾ ਲੈ, ਅਸੀਂ ਆਪਣੀ ਲੱਗੀ ਨਿਭਾਉਣੀ ਏ। ਉਹ ਰੱਬ ਦੇ ਪਿਆਰੇ ਕਹਿੰਦੇ ਸੈਯਦ ਖਾਂ ਜਾਨੀ ਫਕੀਰ ਮਹਾਰਾਜ ਦਾ ਬੂਹਾ ਮੱਲ ਕੇ ਬਹਿ ਗਿਆ। ਇੱਕੋ ਗੱਲ ਆਖੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਹੁਣ ਜਿਹੜੇ ਸਿੱਖ ਨੇ, ਸਿੰਘ ਨੇ, ਪੁੱਛਦੇ ਨੇ ਕਿੱਥੋਂ ਆਇਆ ਫਕੀਰਾ, ਕੀ ਕੀ ਕੰਮ ਹੈ? ਕਹਿੰਦਾ ਜਾਨੀ ਨੂੰ ਮਿਲਣਾ ਹੈ, ਮਿਲਾ ਦਿਓ। ਕਹਿੰਦੇ ਬੈਠਾ ਇੱਕ ਦਿਨ ਹੋ ਗਿਆ ਬੂਹੇ ਅੱਗੇ ਬੈਠੇ, ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਮਸਤਾਨਾ ਹੋ ਕੇ ਬੈਠਾ ਹੈ, ਇੱਕੋ ਗੱਲ ਬੋਲੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੋ। ਕਹਿੰਦੇ ਜਾ ਕੇ ਨਾ ਸਿੰਘਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਈ ਦਿਨ ਹੋ ਗਏ ਨੇ ਬਾਹਰ ਇੱਕ ਮਸਤਾਨਾ ਬਣ ਕੇ ਫਕੀਰ ਬੈਠਾ ਹੈ। ਮਹਾਰਾਜ ਜੀ ਬਾਹਰ ਇੱਕ ਫਕੀਰ ਆਇਆ, ਜਾਨੀ ਕੋ ਜਾਨੀ ਮਿਲਾ ਦੋ, ਇਹੀ ਕਹੀ ਜਾਂਦਾ। ਕਹਿੰਦੇ ਕੌਣ? ਜਾਨੀ ਕੋ ਜਾਨੀ ਮਿਲਾ ਦੋ। ਕਮਲਿਆਂ ਵਾਲਾ ਹਾਲ ਬਣਾਇਆ, ਮਸਤਾਨਾ ਜਿਹਾ ਕੋਈ। ਕੀ ਕਹਿੰਦਾ? ਕਹਿੰਦੇ ਮਹਾਰਾਜ ਉਹ ਕਹਿੰਦਾ ਜਾਨੀ ਕੋ ਜਾਨੀ ਮਿਲਾ ਦੋ, ਇੰਜ ਹੀ ਬੋਲੀ ਜਾਂਦਾ। ਕਹਿੰਦੇ ਅੱਛਾ। ਕਹਿੰਦੇ ਮਹਾਰਾਜ ਇੱਕ ਦਿਨ ਸੈਰ ਕਰਨ ਗਏ, ਕਈ ਦਿਨ ਹੋ ਗਏ, ਜਾਨੀ ਨੂੰ ਤੇ ਮਿਲਣਾ ਚਾਹੁੰਦਾ ਹੈ, ਵੇਖ ਵੀ ਲਈਏ ਪਹਿਲਾਂ ਜਾਨੀ ਨੂੰ ਮਿਲਣ ਵਾਲਾ ਹੈ ਸਹੀ, ਭਾਂਡਾ ਕੱਚਾ ਕਿ ਪੱਕਾ ਹੈ। ਸਾਧ ਸੰਗਤ ਜੀ ਉਹ ਬੋਲਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਨਹੀਂ ਕਿਸੇ ਨੂੰ ਪਤਾ ਲੱਗਦਾ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤੁਰੇ ਜਾਂਦੇ ਨੇ, ਘੋੜੇ ਤੇ ਚੜੇ, ਲਾ ਲਾ ਕਸਵੱਟੀਆਂ ਪਰਖਦਾ ਏ ਰੱਬ, ਪਰਖਦਾ ਭਗਤਾਂ ਪਿਆਰਿਆਂ ਨੂੰ। ਕਿਤੇ ਦੇਗਾਂ ਵਿੱਚ ਉਬਾਲ ਦਿੰਦਾ ਏ, ਕਿਤੇ ਚਲਾਉਂਦਾ ਕੰਗਿਆਂ ਦੀਆਂ ਥਾਵਾਂ ਤੇ ਆਰਿਆਂ ਨੂੰ। ਕਹਿੰਦੇ ਇਦਾਂ ਬੈਠਾ ਮਹਾਰਾਜ, ਜਦੋਂ ਵਾਪਸ ਆਏ ਨਾ, ਡਿਉਢੀ ਦੇ ਅੱਗੇ ਬੈਠਾ ਸੈਯਦ ਖਾਂ ਜਾਨੀ ਅੱਗੇ ਬੈਠਾ ਹੈ। ਮਹਾਰਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦੋਵੇਂ ਫੌੜ ਘੋੜੇ ਦੇ ਲਿਆ ਕੇ ਛਾਤੀ 'ਚ ਮਾਰੇ, ਮਰ ਜੇਗਾ ਮਿਲ ਜੇਗਾ ਜਾਨੀ, ਛਾਤੀ 'ਚ ਮਾਰੇ, ਲੰਘ ਗਏ, ਬੁਲਾਇਆ ਵੀ ਨਹੀਂ, ਵੇਖਿਆ ਤੱਕ ਨਹੀਂ ਮਹਾਰਾਜ ਨੇ। ਡਿੱਗ ਪਿਆ ਉੱਥੇ, ਡਿੱਗਿਆ ਡਿੱਗਿਆ ਵੀ ਕਹੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਮਹਾਰਾਜ ਅੰਦਰ ਚਲੇ ਗਏ। ਕੁਝ ਘੰਟਿਆਂ ਬਾਅਦ ਮਹਾਰਾਜ ਨੇ ਸਿੰਘਾਂ ਨੂੰ ਪੁੱਛਿਆ, ਕਹਿੰਦੇ ਚਲਾ ਗਿਆ? ਵੇਖੋ ਹਾਂ ਭਲਾ ਬੈਠਾ ਕਿ ਚਲਾ ਗਿਆ? ਕਹਿੰਦੇ ਮਹਾਰਾਜ ਉਹ ਨਹੀਂ ਜਾਣ ਵਾਲਾ, ਉਹ ਨਹੀਂ ਜਾਣ ਵਾਲਾ, ਉੱਥੇ ਹੀ ਬੈਠਾ। ਕਹਿੰਦੇ ਅੱਛਾ, ਕਹੋ ਜਾ ਕੇ ਵੀ ਚਲਿਆ ਜਾ, ਕੋਈ ਜਾਨੀ ਨਹੀਂ ਇੱਥੇ। ਸਾਧ ਸੰਗਤ ਜੀ, ਜਾ ਕੇ ਸਿੰਘ ਕਹਿੰਦੇ ਨੇ ਚਲਿਆ ਜਾ, ਕੋਈ ਜਾਨੀ ਨਹੀਂ ਮਿਲਣਾ। ਕਹਿੰਦਾ ਇੱਥੋਂ ਹੀ ਮਿਲਣਾ ਜਾਨੀ। ਬੋਲੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਕੀ ਕੋਈ ਸਮਝੇ। ਸਾਧ ਸੰਗਤ ਜੀ, ਇਹ ਬਾਤਾਂ, ਇਹ ਗੱਲਾਂ ਰੱਬ ਦੇ ਪਿਆਰੇ ਜਾਂ ਰੱਬ ਸਮਝਦਾ ਜਾਂ ਰੱਬ ਦੇ ਫਕੀਰ ਸਮਝਦੇ ਨੇ, ਹੋਰ ਨਹੀਂ ਕੋਈ ਜਾਣਦਾ। ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਫਕੀਰ ਦੀਆਂ ਗੱਲਾਂ, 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 ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ
ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ।
ਦੁਨੀਆਦਾਰ ਕੀ ਜਾਣੇ ਰਮਜ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ ਫਕੀਰਾਂ ਦੀ,
ਦੁਨੀਆਦਾਰ ਕੀ ਜਾਣੇ ਰਮਜ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ ਫਕੀਰਾਂ ਦੀ, ਦਾਰ ਕੀ ਜਾਣੇ ਰਮਜ ਫਕੀਰਾਂ ਦੀ,
ਹੋ
ਜਾਣੇ ਰਮਜ ਫਕੀਰਾਂ ਦੀ।
ਕੌਣ ਸਮਝੇ? ਕਹਿੰਦੇ ਉਹ ਮਹਾਰਾਜ ਕਹੀ ਜਾਂਦਾ ਜਾਨੀ ਕੋ ਜਾਨੀ ਮਿਲਾ ਦੋ। ਕਹਿੰਦੇ ਨਹੀਂ ਗਿਆ। ਕਹਿੰਦੇ ਪੱਕਾ ਬੂਹਾ ਮੱਲ ਕੇ ਬਹਿ ਗਿਆ। ਉਹ ਕਹਿੰਦਾ ਮੈਂ ਨਹੀਂ ਜਾਣ ਵਾਲਿਆਂ ਚੋਂ, ਮੈਂ ਜਾਨੀ ਨੂੰ ਮਿਲਣਾ ਹੈ। ਫੇਰ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਖਣ ਲੱਗੇ, ਜੇ ਉਹਨੇ ਜਾਨੀ ਨੂੰ ਮਿਲਣਾ ਹੈ, ਜਾਓ ਫਿਰ ਉਹਨੂੰ ਜਾ ਕੇ ਕਹੋ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਜਾਨੀ ਨੂੰ ਮਿਲਣਾ। ਕਹਿੰਦੇ ਹਾਂ। ਕਹਿੰਦਾ ਜੇ ਜਾਨੀ ਨੂੰ ਮਿਲਣਾ ਨਾ, ਜਾ ਫਿਰ ਸਮੁੰਦਰ 'ਚ ਛਾਲ ਮਾਰ ਦੇ ਜਾ, ਜਾਨੀ ਨੂੰ ਮਿਲਣਾ ਜੇ। ਸਾਧ ਸੰਗਤ ਜੀ ਛਾਲ ਮਾਰ। ਕਹਿੰਦੇ ਹੁਣ ਸਿੰਘ ਆਏ ਕੋਲ, ਕਹਿੰਦੇ ਕੀ ਚਾਹੁੰਦਾ ਫਕੀਰਾ? ਕਹਿੰਦਾ ਜਾਨੀ ਨੂੰ ਮਿਲਣਾ ਹੈ। ਕਹਿੰਦੇ ਮਹਾਰਾਜ ਨੇ ਅੰਦਰੋਂ ਸੁਨੇਹਾ ਭੇਜਿਆ ਵੀ ਜੇ ਜਾਨੀ ਨੂੰ ਮਿਲਣਾ ਹੈ ਫਿਰ ਜਾ ਕੇ ਪਾਣੀ 'ਚ ਛਾਲ ਮਾਰ ਦੇ, ਡੁੱਬ ਕੇ ਮਰ ਜਾ, ਜਾ ਚਲਿਆ ਜਾ। ਕਹਿੰਦਾ ਜਾਨੀ ਮਿਲ ਜੇਗਾ? ਫੇਰ ਪੁੱਛਦਾ ਛਾਲ ਮਾਰ ਫਿਰ ਜਾਨੀ ਮਿਲ ਜੇਗਾ? ਕਹਿੰਦੇ ਮਿਲ ਜੇਗਾ। ਮਹਾਰਾਜ ਨੇ ਕਿਹਾ? ਕਹਿੰਦੇ ਮਹਾਰਾਜ ਨੇ ਕਿਹਾ। ਸਾਧ ਸੰਗਤ ਜੀ ਐਡਾ ਵਰਾਗ ਲੱਗਿਆ, ਕਹਿੰਦਾ ਜਾਨੀ ਮਿਲਣਾ ਚਾਹੀਦਾ ਹੈ। ਉਹ ਗੁਰਮੁਖੋ ਪਾਣੀ 'ਚ ਛਾਲ ਮਾਰਨੀ ਤੇ ਦੂਰ, ਗੁਰਸਿੱਖ ਤੇ ਐਸੇ ਐਸੇ ਵੇਖੇ ਜਿਹੜੇ ਕਹਿੰਦੇ ਸਿਰ ਵੀ ਵੱਢ ਕੇ ਅੱਗੇ ਰੱਖਦੇ, ਮਿਲ ਜਾਏ ਬਸ ਉਹ ਜਿਹਨਾਂ ਨੂੰ ਤਾਂਘ ਲੱਗੀ ਮਿਲਣ ਦੀ। ਸਾਧ ਸੰਗਤ ਕਹਿੰਦੇ ਚਲਿਆ ਗਿਆ, ਭੱਜਿਆ ਜਾਂਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਉਹ ਸਿੱਖ ਕਹਿੰਦਾ ਚਲਿਆ ਜਾ, ਮਹਾਰਾਜ ਨੇ ਆਖਿਆ ਛਾਲ ਮਾਰ ਦੇ ਜਾ ਕੇ ਪਾਣੀ 'ਚ, ਜਾਨੀ ਮਿਲ ਜੇਗਾ। ਭੱਜਿਆ ਜਾਂਦਾ ਹੈ। ਸਿੱਖਾਂ ਨੇ ਅੰਦਰ ਜਾ ਕੇ ਕਹਿੰਦੇ ਮਹਾਰਾਜ ਸੱਚਮੁੱਚ ਚਲਿਆ ਗਿਆ ਉਹ ਤੇ। ਮਹਾਰਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਿੱਛੇ ਹੀ ਸੇਵਾਦਾਰ ਭੇਜਤਾ, ਕਹਿੰਦੇ ਜਾ ਕੇ ਜਦੋਂ ਛਾਲ ਮਾਰਨ ਲੱਗੇ ਨਾ ਤੇ ਜਾਂਦਿਆਂ ਸਾਰ ਕਹੋ ਵੀ ਤੈਨੂੰ ਪਹਿਲਾਂ ਮਹਾਰਾਜ ਨੇ ਬੁਲਾਇਆ। ਚਲਿਆ ਗਿਆ, ਛਾਲ ਮਾਰਨ ਲੱਗਿਆ, ਸਿੱਖ ਨੇ ਜਾ ਕੇ ਆਵਾਜ਼ ਮਾਰੀ, ਕਹਿੰਦੇ ਰੁਕ ਜਾ ਸੈਯਦ ਖਾਂ ਜਾਨੀ, ਫਕੀਰ ਸਾਈਂ ਰੁਕ ਜਾ, ਅਜੇ ਛਾਲ ਨਾ ਮਾਰੀ, ਮਹਾਰਾਜ ਦਾ ਸੁਨੇਹਾ ਆਇਆ, ਛਾਲ ਮਾਰਨ ਤੋਂ ਪਹਿਲਾਂ ਮੈਨੂੰ ਮਿਲ ਕੇ ਜਾ, ਇੱਕ ਵਾਰ ਮਿਲ ਕੇ ਜਾ। ਸਾਧ ਸੰਗਤ ਸਤ ਬਚਨ ਵਾਪਸ ਆ ਗਿਆ। ਸਿੰਘ ਖੜੇ ਨੇ, ਸਿੱਖ ਖੜੇ ਨੇ, ਮਹਾਰਾਜ ਦਾ ਦਰਬਾਰ ਸਜਿਆ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਰਬਾਰ ਸਜਿਆ। ਕਹਿੰਦੇ ਆ ਗਿਆ, ਸਿੰਘ ਲੈ ਕੇ ਅੰਦਰ। ਜਦੋਂ ਇਹ ਅੰਦਰ ਗਿਆ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਨੂਰਾਨੀ ਚਿਹਰਾ ਤੱਕਿਆ, ਆਏ ਹਾਏ, ਝੱਲ ਨਾ ਸਕਿਆ ਮਹਾਰਾਜ ਦਾ ਪ੍ਰਤਾਪ, ਡਲਕਾ ਮਾਰਦਾ ਨੂਰ, ਝੱਲ ਨਹੀਂ ਸਕਿਆ। ਉਹ ਖੁੱਲੇ ਨੈਣ ਤੇ ਗਿਆ ਨਾ ਝੱਲੇ, ਨੂਰ ਨਿਰੰਕਾਰੀ ਜੋਤ ਦਾ, ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ।
ਖੁੱਲੇ ਤੇ ਗਿਆ ਨਾ ਚੱਲਿਆ, ਨੂਰ ਨਿਰੰਕਾਰੀ ਜੋਤ ਦਾ।
ਖੁੱਲੇ ਨੈਣ ਤੇ ਗਿਆ ਨਾ ਚੱਲਿਆ, ਉਹ ਨੂਰ ਨਿਰੰਕਾਰੀ ਜੋਤ। ਬੋਲੋ ਮਾਵਾਂ, ਖੁੱਲੇ ਨੈਣ ਬਈ ਨੂਰ ਨਿਰੰਕਾਰੀ ਜੋਤ ਖੁੱਲੇ। ਓ ਨੂਰ ਨਿਰੰਕਾਰੀ ਜੋਤ ਦਾ, ਨੂਰ ਨਿਰੰਕਾਰੀ ਜੋਤ ਦਾ,
ਨੂਰ ਨਿਰੰਕਾਰੀ ਜੋਤ ਦਾ, ਨੂਰ ਨਿਰੰਕਾਰੀ ਜੋਤ ਦਾ।
ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ। ਖੁੱਲੇ ਨੈਣ ਤੇ ਗਿਆ ਨਾ ਝੱਲਿਆ, ਨੂਰ ਨਿਰੰਕਾਰੀ ਜੋਤ ਦਾ।
ਖੁੱਲੇ ਨੈਣ ਤੇ ਗਿਆ ਨਾ ਚੱਲਿਆ, ਨੂਰ ਨਿਰੰਕਾਰੀ ਜੋਤ ਦਾ।
ਖੁੱਲੇ ਨੈਣ ਤੇ ਗਿਆ ਨਾ ਚੱਲਿਆ, ਉਹ ਨੂਰ ਨਿਰੰਕਾਰੀ ਜੋਤ ਦਾ। ਕਹਿੰਦੇ ਮਹਾਰਾਜ ਦੇ ਜਦੋਂ ਨੇਤਰਾਂ 'ਚ ਨੇਤਰ ਪਾਏ, ਦਰਸ਼ਨ ਕੀਤੇ, ਨਿਹਾਲ ਹੋ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਜਾਨੀ ਨੂੰ ਮਿਲਣਾ, ਆ ਜਾ। ਜਦੋਂ ਕੋਲ ਬੁਲਾਇਆ, ਐ ਮਹਾਰਾਜ ਨੇ ਬਾਹਾਂ ਖਿਲਾਰ ਲੀਆਂ, ਕਹਿੰਦੇ ਆ ਜਾ ਜਾਨੀ ਮਿਲਾਵਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਗਲਵੱਕੜੀ ਚ ਲਿਆ, ਕਿਆ ਆਨੰਦ ਬਖਸ਼ਿਆ ਮਹਾਰਾਜ ਨੇ। ਸਾਧ ਸੰਗਤ ਜੀ, ਐਸਾ ਆਨੰਦ ਰੋਮ ਰੋਮ ਚੋਂ ਸਿਮਰਨ ਚਲਾਤਾ। ਬੋਲੋ ਸ਼੍ਰੀ
ਵਾਹਿਗੁਰੂ।
ਰੋਮ ਰੋਮ ਚੋਂ ਸਿਮਰਨ ਚੱਲ ਗਿਆ, ਕਪਾਟ ਖੁੱਲ ਗਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਮੈਂ ਕੀ ਬੋਲੀ ਗਿਆ ਤੇਰੇ ਦਰ ਤੇ ਆ ਕੇ? ਮਹਾਰਾਜ ਮੈਂ ਤੁਹਾਡੇ ਸਾਹਮਣੇ ਆ ਕੇ ਵੀ ਕਹੀ ਗਿਆ ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਸੋਝੀ ਆ ਗਈ। ਕਹਿੰਦਾ ਜਿਹੜੇ ਜਾਨੀ ਕੋਲ ਜਾਣ ਨੂੰ ਫਿਰਦਾ, ਜਾਨੀ ਸਾਹਮਣੇ ਹੀ ਖੜਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਿੰਦੀ ਭਾਲ ਕਰਦਾ ਫਿਰਨਾ, ਜਾਨੀ ਤੇ ਅੱਗੇ ਖੜਾ। ਮਹਾਰਾਜ ਕਿਰਪਾ ਕਰ ਦਿਓ ਮੈਨੂੰ, ਮੈਂ ਦਰ ਤੇਰੇ ਤੇ ਆਇਆ, ਰੱਖ ਲੈ ਆਪਣੇ ਚਰਨਾਂ 'ਚ, ਮੇਲ ਲੈ। ਤੇ ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਨੰਦ ਬਖਸ਼ਿਆ, ਪਿਆਰ ਬਖਸ਼ਿਆ। ਗੁਰਮੁਖੋ ਇਹ ਐਵੇਂ ਨਹੀਂ, ਪਹਿਲਾਂ ਮਹਾਰਾਜ ਨੇ ਕਸਵੱਟੀ ਲਾਈ, ਸਾਨੂੰ ਮਹਾਰਾਜ ਸੌ ਸੁੱਖ ਦੇ ਦੇ, ਇੱਕ ਦੁੱਖ ਦੇ ਦੇ, ਅਸੀਂ ਮਹਾਰਾਜ ਨੂੰ ਲਾਂਭੇ ਦੇਣ ਲੱਗ ਜੰਨੇ ਆ। ਰੱਬ ਦੇ ਫਕੀਰ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਨਾ, ਰੱਬ ਦੇ ਪਿਆਰੇ ਦੀ, ਸਾਧ ਸੰਗਤ ਉਹ ਤਾਨਾ ਵੀ ਨਹੀਂ ਮਾਰ ਸਕਦਾ ਰੱਬ ਨੂੰ। ਕਿਉਂ ਦੇਵੇ ਤਾਨਾ? ਉਹਦੀ ਰਜ਼ਾ 'ਚ ਰਹਿਣਾ ਇਹ ਫਕੀਰੀ, ਉਹਦੇ ਆਨੰਦ ਵਿੱਚ ਰਹਿਣਾ ਇਹ ਪਿਆਰ, ਰਜ਼ਾ 'ਚ ਰਾਜੀ ਰਹਿਣਾ, ਭਾਵੇਂ ਜੋ ਮਰਜ਼ੀ ਕਰੀ ਜਾਏ, ਖਿਲਾਫਤ ਨਹੀਂ ਕਰਨੀ, ਸ਼ਰੀਕ ਨਹੀਂ ਬਣਨਾ ਰੱਬ ਦੇ।
ਰਜਾ 'ਚ ਰਾਜੀ ਰਹਿਣਾ, ਇਹ ਪਿਆਰ ਹੁੰਦਾ। ਤੇ ਗੁਰਮੁਖੋ, ਇਹਨਾਂ ਰੱਬ ਦੇ ਪਿਆਰਿਆਂ ਭਗਤੀ ਕੀਤੀ, ਬੰਦਗੀ ਕੀਤੀ। ਮੈਂ ਹਮੇਸ਼ਾ ਧਾਰਨਾ ਪੜ੍ਹਦਾ ਹੁੰਨਾ, ਔਖੀ ਮਿਲੀ ਫਕੀਰੀ ਰੱਬ ਦੇ ਬੰਦਿਆਂ ਨੂੰ, ਔਖੀ ਮਿਲੀ ਫਕੀਰੀ ਰੱਬ ਦੇ ਬੰਦਿਆਂ ਨੂੰ,
ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ,
ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ,
ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ, ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ।
ਨਾ ਬੋਲੀਏ ਸੱਜਣਾ ਮਾੜਾ ਇਹਨਾਂ ਚੰਗਿਆਂ ਨੂੰ, ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ, ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ,
ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ, ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ,
ਔਖੀ ਮਿਲੀ
ਫਕੀਰੀ ਰੱਬ ਦਿਆਂ ਬੰਦਿਆਂ ਨੂੰ, ਔਖੀ ਮਿਲੀ ਫਕੀਰੀ ਰੱਬ ਦਿਆਂ ਬੰਦਿਆਂ ਨੂੰ।
ਨਾਮ ਜਪ ਜਪ ਕੇ, ਭੁੱਖਾਂ ਕੱਟ ਕੱਟ ਕੇ, ਪਿਆਸਾ ਰਹਿ ਰਹਿ ਕੇ ਫਿਰ ਇਹ ਰੱਬ ਨੂੰ ਰਜਾਉਂਦੇ ਨੇ। ਜਦੋਂ ਰੱਬ ਇਹਨਾਂ ਦੇ ਵੱਸ ਵਿੱਚ ਆ ਜਾਂਦਾ ਹੈ, ਫਿਰ ਸਾਧ ਸੰਗਤ ਜੀ ਦੁਨੀਆ ਦੀ ਪਰਵਾਹ ਕਰਨੀ ਛੱਡ ਦਿੰਦੇ ਨੇ, ਆਪਣੇ ਮਾਲਕ ਦੀ ਕਰਦੇ ਨੇ। ਫਿਰ ਤੁਸੀਂ ਚਾਹੇ ਦਸ ਲੱਖ ਰੱਖ ਕੇ ਮੱਥਾ ਟੇਕਦੇ ਹੋ, ਦਸ ਕਰੋੜ ਰੱਖ ਕੇ ਮੱਥਾ ਟੇਕਦੇ ਹੋ, ਭਾਵੇਂ ਜੋ ਮਰਜ਼ੀ ਕਰ ਲਓ, ਬੇਪਰਵਾਹੀ ਐਸੀ ਆ ਜਾਂਦੀ ਏ, ਉਹ ਕਹਿੰਦਾ ਮੈਂ ਆਪਣੇ ਮਾਲਕ ਵਿੱਚ, ਮਾਲਕ ਦੇ ਰੰਗ ਵਿੱਚ ਹੁਣ ਰੰਗਿਆ ਗਿਆ। ਸਾਧ ਸੰਗਤ, ਇਸੇ ਕਰਕੇ ਇਹ ਨਾ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਇਹਨਾਂ ਨੂੰ ਕੀ ਲੱਗੇ ਨਾ ਆ ਦੌਲਤਾਂ ਸ਼ੋਹਰਤਾਂ ਨਾਲ, ਨਾ ਨਾ, ਉਹ ਕਹਿੰਦੇ ਮਾਲਕ ਚਾਹੀਦਾ ਬਸ। ਇਹ ਨਾ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਹੋ ਦੁਨੀਆ ਕਿੱਥੋਂ ਸਮਝੇ ਸਮਝੇ ਰੰਗ ਫਕੀਰੀ ਦੇ, ਦੁਨੀਆ ਕਿੱਥੋਂ ਸਮਝੇ ਸਮਝੇ ਰੰਗ ਫਕੀਰੀ ਦੇ।
ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਉਹ ਦੁਨੀਆ ਕਿੱਥੋਂ ਸਮਝੇ ਸਮਝੇ ਰੰਗ ਫਕੀਰੀ ਦੇ, ਦੁਨੀਆ ਕਿੱਥੋਂ ਸਮਝੇ ਸਮਝੇ ਰੰਗ ਫਕੀਰੀ ਦੇ।
ਇਹਨਾਂ ਅੱਗੇ ਫਿੱਕੇ ਤਖਤੋ ਤਾਜ
ਅਮੀਰੀ ਦੇ, ਇਹਨਾਂ ਅੱਗੇ ਫਿੱਕੇ ਤਖਤੋ ਤਾਜ ਅਮੀਰੀ ਦੇ, ਉਹ ਦੁਨੀਆ ਕਿੱਥੋਂ ਸਮਝੇ।
ਸਮਝੇ ਰੰਗ ਫਕੀਰੀ ਦੇ, ਦੁਨੀਆ ਕਿੱਥੋਂ ਸਮਝੇ ਸਮਝੇ ਰੰਗ ਫਕੀਰੀ ਦੇ।
ਆਓ ਸਾਰੀ ਸੰਗਤ ਦਾ ਧੰਨਵਾਦ। ਉਸ ਮਾਲਕ ਦੇ ਰੰਗ ਵਿੱਚ ਰੰਗੇ ਜਾਈਏ। ਇਹ ਦਰ ਐਸਾ ਹੈ, ਇਹ ਘਰ ਐਸਾ ਹੈ ਜਿੱਥੇ ਆ ਕੇ ਸਾਨੂੰ ਸ਼ਾਂਤੀ ਮਿਲਣੀ। ਤੇ ਮਹਾਰਾਜ ਦੇ ਚਰਨਾਂ 'ਚ ਹੁਣ ਵੇਖੋ ਘੰਟਾ ਸਮਾਂ ਪਤਾ ਲੱਗਿਆ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲੰਘ ਗਿਆ ਘੰਟਾ। ਇਹ ਹੁੰਦਾ ਆਨੰਦ। ਇਹ ਹੁਣ ਇੰਨਾ ਕੁ ਆਇਆ ਨਾ, ਅਰਦਾਸ ਕਰਿਆ ਕਰੋ ਮਹਾਰਾਜ ਸਦਾ ਵਾਸਤੇ ਬਖਸ਼ ਦੇ, ਜ਼ਿੰਦਗੀ 'ਚ ਆਨੰਦ ਹੀ ਆਨੰਦ ਭਰ ਦੇ। ਜਿੱਧਰ ਨੂੰ ਵੇਖੀਏ ਐਸਾ ਆਨੰਦ, ਜੋ ਮਰਜ਼ੀ ਤੂੰ ਘਰ 'ਚ ਜੇ ਰੋਟੀ ਵੀ ਬਣਾਉਣਾ ਹੈ, ਛਕਦਾ ਵੀ ਹੈ, ਕਿਹੜਾ ਕੰਮ ਕਰਨਾ ਤੈਨੂੰ ਉਹ ਕਰਮ 'ਚ ਵੀ ਭਗਤੀ ਲੱਗਣ ਲੱਗ ਜੇ, ਐਸਾ ਆਨੰਦ ਮੰਗ ਮਹਾਰਾਜ। ਤੇ ਸਾਰ ਸੰਗਤ ਦਰ ਤੇ ਡਿੱਗਿਆਂ ਦੀ ਲਾਜ ਰੱਖ ਜ਼ਰੂਰ ਲੈਂਦਾ, ਮਹਾਰਾਜ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਆਓ ਇੱਕ ਦੋ ਧਾਰਨਾ ਆਈਆਂ ਨੇ। ਬਹੁਤ ਤੁਸੀਂ ਸੋਸ਼ਲ ਮੀਡੀਆ ਤੇ ਪਿਆਰ ਬਖਸ਼ਦੇ ਹੋ, ਬੜਾ ਮਾਣ ਕਰਦੇ ਹੋ, ਜਿੱਥੇ ਵੀ ਜਾਈਦਾ ਸੰਗਤਾਂ ਬਹੁਤ ਪਿਆਰ ਬਖਸ਼ਦੇ ਨੇ। ਆਓ ਮੈਂ ਫਟਾਫਟ ਧਾਰਨਾ ਜ਼ਿਆਦੀਆਂ ਨੇ, ਦੋ ਦੋ ਲਾਈਨਾਂ ਸਾਰੀਆਂ ਧਾਰਨਾ ਦੀਆਂ ਪੜ੍ਹ ਦੇਣਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ। ਮਟਕ ਮਜਾ ਜਾਂਦੀ ਮਟਕ ਮਜਾ ਜਾਂਦੀ, ਸਾਨੂੰ ਲੋੜ ਨਹੀਂ ਤਖਤਾ ਤਾਜਾਂ ਦੀ। ਰੱਖ ਸਭ ਕੇ ਤੂੰ ਆਪਣ ਅਮੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ,
ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਸਾਡੀ ਲੱਗੀ ਏ ਵੀ ਯਾਰਾ ਜਿੱਥੇ ਲੱਗੀ ਰਹਿਣ ਦੇ,
ਸਾਡੀ ਲੱਗੀ ਏ ਵੇ ਯਾਰਾ ਜਿੱਥੇ ਲੱਗੀ ਰਹਿਣ ਦੇ।
ਉਹ ਠੱਗੀਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ,
ਠੱਗੀਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ,
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਹੋ ਰੱਖ ਸਭ ਕੇ ਤੂੰ ਆਪਣ ਅਮੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ। ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਮਟਕ ਮਜਾ ਜਾਂਦੀ,
ਮਟਕ ਮਜਾ ਜਾਂਦੀ,
ਮਟਕ ਮਜਾ
ਜਾਂਦੀ।
ਇਹ ਫਕੀਰੀਆਂ ਮੈਂ ਹਰ ਹਰ ਵਾਰੀ ਕਹਿੰਦਾ ਹੁੰਦਾ, ਮਾਛੀਵਾੜੇ ਦੇ ਜੰਗਲਾਂ 'ਚ ਫਕੀਰੀਆਂ ਹੋਈਆਂ। ਸਾਧ ਸੰਗਤ ਜੀ, ਉਹ ਰੱਬ ਦੇ ਪਿਆਰੇ ਨਾਮ ਜਪਣ ਵਾਲਿਆਂ ਨੇ ਫਕੀਰੀਆਂ ਖੱਟੀਆਂ। ਸੁਲਫੇ ਲਾਉਣ ਵਾਲੇ ਹਰੇ ਰੰਗ ਦੇ ਕੜੇ ਪਾ ਕੇ ਐ ਫਕੀਰੀਆਂ ਨਹੀਂ ਹੁੰਦੀਆਂ। ਅੱਧੀ ਅੱਧੀ ਰਾਤ ਨੂੰ ਸਾਰੀ ਸਾਰੀ ਰਾਤ ਜਾਗਣਾ, ਭਗਤੀ ਕਰਨੀ, ਫੇਰ ਕਿਤੇ ਬਣਦੀ ਗੱਲ। ਫੇਰ ਮਹਾਰਾਜ ਬੋਲਦਾ। ਇੱਕ ਹੋਰ ਆਪਾਂ ਧਾਰਨਾ, ਬਹੁਤ ਸੰਗਤ ਨੇ ਪਿਆਰ ਬਖਸ਼ਿਆ, ਉਹ ਵੀ ਹੁਕਮ ਹੋਇਆ। ਰੁੱਸਦੀ ਏ ਦੁਨੀਆ ਬਸ਼ੱਕ ਰੁੱਸ ਜਾਏ, ਗੁਰਾਂ ਨੂੰ ਮਨਾਉਣਾ। ਔਖੇ ਵੇਲੇ ਦੁਨੀਆ ਨੇ ਛੱਡ ਜਾਵਣਾ, ਗੁਰਾਂ ਕੰਮ ਆਉਣਾ। ਮੈਨੂੰ ਵਾਜਾਂ ਵਾਲੇ ਮਾਹੀ ਦਾ ਸਹਾਰਾ, ਦੁਨੀਆ ਬਸ਼ੱਕ ਰੁੱਸ ਜੇ। ਮੈਨੂੰ ਵਾਜਾਂ ਵਾਲੇ ਮਾਹੀ ਦਾ ਸਹਾਰਾ, ਉਹ ਦੁਨੀਆ ਬਸ਼ੱਕ ਰੁੱਸ ਜੇ।
ਮੈਨੂੰ ਬਾਜਾਂ ਵਾਲੇ ਮਾਹੀ ਦਾ ਸਹਾਰਾ, ਦੁਨੀਆ ਬੇਸ਼ੱਕ ਰੁੱਸ ਜੇ।
ਉਹ ਮੈਨੂੰ ਵਾਜਾਂ ਵਾਲੇ
ਮਾਹੀ ਦਾ ਸਹਾਰਾ, ਦੁਨੀਆ ਬੇਸ਼ੱਕ ਰੁੱਸ ਜੇ।
ਮੈਨੂੰ ਵਾਜਾਂ ਵਾਲੇ
ਮਾਹੀ ਦਾ ਸਹਾਰਾ, ਦੁਨੀਆ ਬੇਸ਼ੱਕ ਰੁੱਸ ਜੇ। ਮੈਨੂੰ ਬਾਜਾਂ ਵਾਲੇ ਮਾਹੀ ਦਾ ਸਹਾਰਾ, ਦੁਨੀਆ ਬੇਸ਼ੱਕ ਰੁੱਸ ਜੇ।
ਹੋ ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ। ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਪਿਤਾ ਕਾਲੂ ਨੂੰ ਬੇਅੰਤ ਪਿਆਰਾ,
ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਆਮ ਨਹੀਂ ਏ ਖਾਸ ਹੈ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਆਮ ਨਹੀਂ ਏ ਖਾਸ ਲੱਗਦਾ, ਅੱਜ ਦਾ ਜੰਮਿਆ ਬਾਲ ਪਿਆਰਾ।
ਉਹ ਜਿੱਥੇ ਬਾਬੇ ਜਨਮ ਲਿਆ, ਨਨਕਾਣਾ ਹੋਣੀ ਥਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਮ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ, ਭੈਣ ਨਾਨਕੀ ਕਹੇ ਵੀਰ ਦਾ।
ਉਹ ਚਿੱਤ ਕਰਦਾ ਬੰਨ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ।
ਇੱਕ ਦਿਨ ਦਾ ਹਜੇ ਵੀਰ ਹੈ ਮੇਰਾ।
ਚਿੱਤ ਕਰਦਾ ਬੰਨ ਦੇਵਾਂ ਸਿਹਰਾ, ਇੱਕ ਦਿਨ ਦਾ ਅਜੇ ਵੀਰ ਹੈ ਮੇਰਾ। ਜਦੋਂ ਪਿਆਰ ਦੇ ਨਾਲ ਬੁਲਾਵਾਂ, ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ ਵੀਰੇ ਮੇਰਾ। ਜਦੋਂ ਪਿਆਰ ਦੇ ਨਾਲ ਬੁਲਾਵਾਂ, ਫੜ ਕੇ ਉੱਠਦਾ ਬਾਂਹ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ ਨਾ, ਭੈਣ ਨਾਨਕੀ ਕਹੇ ਵੀਰ ਦਾ।
ਨਾਨਕ ਰੱਖਣਾ ਨਾਮ, ਭੈਣ ਨਾਨਕੀ ਕਹੇ ਵੀਰ ਦਾ। ਨਾਨਕ ਰੱਖਣਾ ਨਾਮ, ਭੈਣ ਨਾਨਕੀ ਕਹੇ ਵੀਰ ਦਾ।
ਉਹ ਪਿਤਾ ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ।
ਕਾਲੂ ਨੂੰ ਬੇਅੰਤ ਪਿਆਰਾ, ਮਾਂ ਤ੍ਰਿਪਤਾ ਦੀ ਅੱਖ ਦਾ ਤਾਰਾ। ਗੁਰਪੁਰਬ ਆ ਰਿਹਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ। ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਵੱਧ ਤੋਂ ਵੱਧ ਜਪਜੀ ਸਾਹਿਬ, ਮੂਲ ਮੰਤਰ ਅਭਿਆਸ ਵਧਾਓ, ਸਤਿਗੁਰੂ ਜੀ ਨੂੰ ਭੇਟਾ ਕਰੋ। ਮਹਾਰਾਜ ਤੁਹਾਨੂੰ ਜੀ ਆਇਆਂ ਨੂੰ, ਸਾਡੇ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦੇ, ਆਨੰਦ ਭਰ ਦੇ, ਕਿਰਪਾ ਕਰਨਗੇ ਮਹਾਰਾਜ। ਫਿਰ ਕਿਤੇ ਪਿਆਰ ਦੀ ਝਲਕ ਮਹਾਰਾਜ ਮਿਹਰ ਕਰ ਦਿਓ, ਸਾਡੇ ਤੇ ਵੀ ਪੈ ਜੇ। ਗੁਰਮੁਖੋ, ਕਰੋੜਾਂ ਜਨਮਾਂ ਦੇ ਪਾਪ ਇੱਕ ਪਾਸੇ, ਗੁਰੂ ਨਾਨਕ ਦੀ ਇੱਕ ਛਿੰਨ ਦੀ ਨਜ਼ਰ ਇੱਕ ਪਾਸੇ, ਉਧਾਰ ਕਰ ਦਿੰਦੀ। ਆਓ ਇੱਕੋ ਧਾਰਨਾ ਮੈਂ ਹੁਣ ਪੜ੍ਹਦਾ, ਸਮਾਂ ਬਹੁਤ ਹੋ ਚੁੱਕਿਆ, ਸਾਢੇ ਬਾਰਾਂ ਹੋ ਗਏ ਨੇ। ਮੈਂ ਸਮੇਂ ਦੇ ਨਾ ਤਾਂ ਵੱਧ ਲਵਾਂ ਨਾ ਮੈਂ ਘੱਟ ਲਵਾਂ, ਜਿੰਨਾ ਕੁ ਪ੍ਰਬੰਧਕ ਬਣਾਉਂਦੇ ਨੇ ਉਹਦੇ ਹਿਸਾਬ ਨਾਲ। ਸੁਣਾਉਣਾ ਸੌਖਾ ਹੈ, ਸੁਣਾਉਣ ਵਾਲਾ ਆਪਦੇ ਹਿਸਾਬ ਨਾਲ ਸੁਣਾ ਕੇ ਚਲਿਆ ਜਾਂਦਾ, ਪਰ ਤੁਹਾਨੂੰ ਤੁਸੀਂ ਜਿਹੜੇ ਸੱਤ ਵਜੇ ਦੇ ਬੈਠੇ ਹੋ, ਬਹਿ ਕੇ ਸੁਣਨਾ ਬੜਾ ਔਖਾ, ਕਿਸੇ ਨੂੰ ਬਰਦਾਸ਼ਤ ਕਰਨਾ ਬਾਹਲਾ ਔਖਾ ਹੈ। ਇੱਕ ਆਹ ਬੋਲਦਾ, ਆਹ ਬੋਲਦਾ, ਆਹ ਬੋਲਦਾ। ਧੰਨ ਹੋ ਭਾਈ ਤੁਸੀਂ ਸੰਗਤ ਜੀ, ਧੰਨ ਹੋ ਤੁਸੀਂ, ਕਿੰਨੇ ਕਿੰਨੇ ਘੰਟੇ ਬਹਿ ਕੇ ਸੁਣਦੇ। ਸੋ ਮਹਾਂਪੁਰਖ ਸਮਰਾਲਾ ਚੌਂਕ ਵਾਲੇ ਨਾਨਕਸਰ ਵਾਲੇ ਮਹਾਂਪੁਰਸ਼ ਆਏ ਨੇ, ਉਹਨਾਂ ਦਰਸ਼ਨ ਦਿੱਤੇ ਨੇ। ਲੰਮੀਆਂ ਡਿਊਟੀਆਂ ਨੇ, ਤਗੜੇ ਪਹਿਰੇ ਨੇ, ਜ਼ਿੰਮੇਵਾਰੀਆਂ ਵੱਡੀਆਂ ਨੇ, ਆਪਾਂ ਬਹੁਤਾ ਚਿਰ ਬਿਠਾ ਕੇ ਰੱਖੀਏ ਇਹ ਵੀ ਸੋਭਦਾ ਨਹੀਂ। ਸੋ ਇਸ ਕਰਕੇ ਆਓ ਮੈਂ ਇੱਕੋ ਧਾਰਨਾ ਪੜ੍ਹਦਾ, ਫਿਰ ਸਾਰੇ ਸਮਾਪਤੀ।